ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ Sunny Kakkar. ਕੋਈ ਵੀ ਬੱਚੇ ਮੈਗੀ, ਪਾਸਤਾ, ਨੂਡਲ ਖਾਂਦੇ ਆ ਹਰ ਰੋਜ਼, ਉਹ ਬਹੁਤ ਹੀ ਮਾੜੇ ਆ ਸਿਹਤ ਲਈ ਬੱਚਿਆਂ ਦੇ। ਅੱਜ ਮੈਂ ਇੱਕ ਨਵੀਂ ਚੀਜ਼ ਤੁਹਾਨੂੰ ਦੱਸਣਾ ਚਾਹਣਾ ਵੀ ਤੁਸੀਂ ਬੱਚਿਆਂ ਨੂੰ ਦੇਸੀ ਤਰੀਕੇ ਨਾਲ ਵੀ ਨੂਡਲ, ਪਾਸਤਾ ਖਵਾ ਸਕਦੇ ਹੋ। ਅੱਜ ਜਿਵੇਂ ਰੋਟੀਆਂ ਦੋ, ਤੁਸੀਂ ਰੋਟੀ ਵੱਧ ਪਕਾਓ, 10 ਰੋਟੀਆਂ ਪਕਾ ਕੇ ਮਿਕਸੀ ਲੈ ਲਓ। ਮਿਕਸੀ 'ਚ ਉਹਨੂੰ ਚੂਰਾ ਐ ਕਰਕੇ ਚੂਰਾ ਬਣ ਜਾਂਦਾ। ਚੂਰਾ ਕਰਕੇ ਐਦਾਂ ਕਰਕੇ ਤੁਸੀਂ ਆ ਦੇਖੋ ਜੀ, ਐ ਬਣ ਜੂ ਜੀ। ਇੱਥੇ ਤੁਸੀਂ ਆਹ ਚੀਜ਼ ਕਰ ਦੇਣੀ ਹੈ। ਆ ਜਾਓ ਸਮਰ ਜੀ, ਇੱਧਰ ਆ ਜਾਓ। ਹੁਣ ਤੁਸੀਂ ਕੁੱਕਰ ਚਾਲੂ ਕਰਨਾ ਜੀ। ਪਹਿਲਾਂ ਦੇਖੋ ਵੀ ਜਿੱਥੇ ਆਪਾਂ ਬਣਾਈ ਜਾਂਦੇ ਆ ਵੀ ਜਮਾਂ ਸੁੱਕੀ ਹੋਈ ਹੈ। ਹੁਣ ਇਹਦੇ 'ਚ ਤੇਲ ਪਾਉਣਾ ਆਪਾਂ ਜੀ। ਤੇਲ ਪਾ ਕੇ ਉਸ ਤੋਂ ਬਾਅਦ ਇਹ 'ਤੇ ਨਮਕ ਜਿੰਨਾ ਤੁਸੀਂ ਪਾਉਣਾ ਚਾਹੁੰਦੇ ਆਪ ਦੇ ਹਿਸਾਬ ਨਾਲ।
ਅੱਛਾ।
ਤੜਕਾ ਪੂਰਾ ਵਧੀਆ ਬਣੀ ਜਾਂਦਾ ਪੂਰਾ। ਸਮਝ ਸਮੈਲ ਆਈ ਜਾਂਦੀ ਹੈ, ਆਈ ਜਾਂਦੀ ਹੈ ਪੁੱਤ? ਕਈ ਮਸਾਲਾ ਵੀ ਪਾ ਸਕਦੇ ਆ ਵਿੱਚ, ਪਰ ਮਸਾਲਾ ਕੀ ਹੁੰਦਾ ਵੀ ਤੇਜ਼ਾਬ ਬਣਾਉਂਦਾ, ਵੀ ਨਾ ਪਾਓ। ਮੈਂ ਕਹਿਣਾ ਮਿਰਚ ਤੇ ਨੂਣ ਬਹੁਤ ਆ। ਉਦੋਂ ਬਾਅਦ ਤੁਸੀਂ ਜਿੰਨੀ ਮਾਤਰਾ 'ਚ ਬਣਾਉਣਾ ਚਾਹੁੰਦੇ ਹੋ, ਇਹ ਰੋਟੀ ਨੂੰ ਮਿਕਸ ਕਰ ਦਿਓ।
ਕੋਈ ਟੁਕੜਾ ਮੋਟਾ ਰਹਿ ਜਾਂਦਾ, ਉਹਨੂੰ ਆਪਦੇ ਹੱਥਾਂ ਨਾਲ ਬਰੀਕ ਕਰ ਲਓ। ਜ਼ਰੂਰੀ ਨਹੀਂ, ਮਿਕਸੀ ਕਈ ਵਾਰੀ ਛੱਡ ਦਿੰਦੀ ਹੈ। ਜੇ ਤੁਸੀਂ ਸੌਸ ਪਾਉਣਾ ਚਾਹੁੰਦੇ ਹੋ ਤਾਂ ਸੌਸ ਪਾ ਸਕਦੇ ਹੋ ਵਿੱਚ। ਜੇ ਤੁਸੀਂ ਮਤਲਬ ਕਈ ਮਤਲਬ ਚਿੱਲੀ ਸੌਸ ਆਉਂਦੀ ਆ, ਉਹ ਵੀ ਪਾ ਸਕਦੇ ਹੋ ਵਿੱਚ। ਪਰ ਬੇਟਾ ਮੇਰਾ ਚਿੱਲੀ ਸੌਸ ਜਾਂ ਸੌਸ ਬਹੁਤ ਘੱਟ ਪਸੰਦ ਕਰਦਾ। ਇਹ ਇਕੱਲੀ ਟਮਾਟੋ ਸੌਸ ਮਤਲਬ ਮਾੜੀ ਮੋਟੀ ਪਾਉਂਦਾ, ਜ਼ਿਆਦਾ ਨਹੀਂ ਪਾਉਂਦਾ। ਪੁੱਤ, ਪਾ ਲਈਏ ਥੋੜੀ ਜਿਹੀ?
ਹਾਂਜੀ।
ਠੀਕ, ਖਾਣ ਲੱਗੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਆ ਜਾਓ ਰਾਜ, ਉਰਾ ਆ ਸਮਰ। ਆਹ ਦੇਖੋ ਜੀ, ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਇਹਦਾ ਟੇਸਟ ਚੈੱਕ ਕਰਾਂਗੇ ਜੀ ਵੀ ਕਿੱਦਾਂ ਦੀ ਲੱਗੀ। ਆ ਸਮਰ ਪੁੱਤ ਓਏ, ਸਮਰ ਬੇਟਾ, ਆ ਟੇਸਟ ਕਰ। ਕਿਵੇਂ ਲੱਗਿਆ? ਇੱਕ ਨੰਬਰ।
ਹਾਂਜੀ।
ਤੇ ਬਣਾ ਦਿਆ ਕਰ ਹਰ ਰੋਜ਼।
ਹਾਂਜੀ।
ਠੀਕ ਆ, ਠੀਕ ਆ।